ਨੇਕ ਮੁਹੰਮਦ।
ਕਿਹੜਾ ਪਿੰਡ ਆ?
ਮੁਠੱਡਾ।
ਕੀ ਕਰਨ ਆਇਆ ਸੀ?
ਚੋਰੀ ਕਰਨ ਆਇਆ ਸੀ ਇੱਥੇ।
ਹੈਂ?
ਚੋਰੀ ਕਰਨ ਆਇਆ ਸੀ ਇੱਥੇ।
ਕਿੱਥੇ?
ਨਾਨਕ ਦਾ ਫਿਲੌਰ।
ਚੋਰੀ ਕਰਨ ਆਇਆ ਸੀ? ਹੈਂ?
ਹਾਂਜੀ।
ਤੇ ਹੁਣ ਤੈਨੂੰ ਫੜ ਲਿਆ ਮਹੱਲੇ ਵਾਲਿਆਂ ਨੇ?
ਹਾਂਜੀ।
ਨਸ਼ਾ ਕਰਦਾ ਕੋਈ?
ਹਾਂਜੀ ਭਾਈ।
ਕੀ ਕਰਦਾ?
ਸੈਂਟਰ ਦੀ ਗੋਲੀ ਖਾਂਦਾ।
ਕਿੱਥੋਂ ਲੈਂਦਾ ਗੋਲੀ?
ਗੋਲੀ ਉੱਧਰੋਂ ਲੈਂਦਾ ਕਪੂਰਥਲਿਓਂ।
ਅੱਛਾ, ਤਾਂ ਹੁਣ ਨਸ਼ਾ ਟੁੱਟਾ ਸੀ?
ਮੁੱਲ ਲੈਂਦਾ। ਹਾਂਜੀ।
ਮੇਰਾ ਨਾਮ ਬਰਿੰਦਰ ਕੁਮਾਰ ਜੀ।
ਭਾਜੀ, ਕੀ ਮਾਮਲਾ, ਇੱਕ ਬੰਦਾ ਫੜਿਆ?
ਇਹ ਦਰਬਾਰ ਲਸੂੜੀ ਵਾਲੇ ਸਰਕਾਰ ਦਰਬਾਰ ਤੇ ਮੇਲਾ ਪਰਸੋਂ ਦਾ ਜੀ, ਉਹਦੇ ਮੇਲੇ ਕਰਕੇ ਸਮਾਨ ਸਮੂਨ ਅੰਦਰ ਪਿਆ ਸੀ, ਗੱਲਾ ਤੋੜਿਆ, ਗੱਲੇ 'ਚੋਂ ਪੈਸੇ ਕੱਢ ਕੇ ਲੈ ਗਿਆ, ਸਮਾਨ ਚੱਕ ਲਏ। ਦੋ ਜਣੇ ਹੈਗੇ ਸੀ, ਇੱਕ ਜਣਾ ਨੱਠ ਗਿਆ ਇਹਦੇ ਨਾਲ ਦਾ, ਇੱਕ ਜਣਾ ਫੜ ਲਿਆ। ਆਪਣੇ ਮੂੰਹੋਂ ਮੰਨਦਾ ਪਿਆ ਵੀ ਮੈਂ ਚੋਰੀ ਕੀਤੀ ਆ। ਇੱਥੇ ਕਿਸੇ ਦੇ ਘਰ ਵੀ ਚੋਰੀ ਹੁਣ ਕਰਦਾ ਪਿਆ ਸੀ, ਉਹਨਾਂ ਨੇ ਰੰਗੇ ਹੱਥੀਂ ਫੜਿਆ ਉੱਥੋਂ।
ਅੱਛਾ, ਪਤਾ ਲੱਗਾ ਇਹ ਕਿੱਥੇ ਦਾ ਉਦਾਂ?
ਇਹ ਉੱਚੇ ਮਠੱਡਿਆਂ ਦੱਸਦਾ ਜੀ ਆਪਣਾ ਪਿੰਡ, ਕਾਲੂ ਦਾ ਮੁੰਡਾ।
ਤੇ ਜਿਹੜਾ ਤੁਸੀਂ ਦੱਸਦੇ ਆ ਜਗ੍ਹਾ ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਅੰਦਾਜ਼ਾ?
1000-1500 ਰੁਪਇਆ ਗੱਲੇ 'ਚ ਸੀ ਜੀ, ਬਾਕੀ ਸਪੀਕਰ ਸੀ ਉਹ ਚੱਕ ਕੇ ਲੈ ਗਿਆ ਤੇ ਛੋਟਾ ਮੋਟਾ ਸਮਾਨ ਹੋਰ ਪਿਆ ਸੀ ਜੀ।
ਤੇ ਪੁਲਿਸ ਨੂੰ ਫੋਨ ਕਰਤਾ ਤੁਸੀਂ?
ਨਹੀਂ ਯਾਰ, ਇਹ ਕਰਨਾ ਫੋਨ ਜੀ ਪੁਲਿਸ ਨੂੰ।
ਰਾਜ ਕੁਮਾਰ ਜੀ।
ਕੀ ਮਸਲਾ ਭਾਜੀ, ਇੱਕ ਬੰਦਾ ਫੜਿਆ?
ਉਹ ਵੀਰੇ ਨਾ ਮੈਂ ਕਿਤੇ ਬਾਹਰ ਗਿਆ ਸੀ, ਮੈਂ ਜਦੋਂ ਆਇਆ ਆਣ ਕੇ ਮੇਰਾ ਬੇਟਾ ਜਿਹੜਾ ਉਹ ਦੁਕਾਨ 'ਤੇ ਬੈਠਾ ਸੀ, ਤਾਂ ਮੈਂ ਅੰਦਰ ਆਣ ਕੇ ਜਿੰਦਾ ਜਦੋਂ ਖੋਲ੍ਹ ਕੇ ਅੰਦਰ ਵੜਿਆ, ਅੰਦਰ ਵੜੇ ਕਮਰੇ 'ਚ ਗਿਆ, ਸਮਾਨ ਖਿਲਰਿਆ ਸੀ ਅਲਮਾਰੀ ਦਾ। ਉਹ ਮੈਂ ਮੁੰਡੇ ਨੂੰ ਫੋਨ ਲਾਇਆ ਵੀ ਆਣ ਕੇ ਦੇਖੋ ਦੇਖੋ ਅਲਮਾਰੀ 'ਚ ਤੂੰ। ਉਹਦੇ ਕੋਲੋਂ ਮੈਂ ਡਾਕੂਮੈਂਟ ਕੋਈ ਮੰਗਵਾਇਆ ਸੀ ਵੀਡੀਓ ਕਾਲ ਵੀਡੀਓ ਕਰਕੇ, ਤਾਂ ਉਹ ਮੈਂ ਸ਼ਾਇਦ ਮੇਰੇ ਮਾਇੰਡ ਵਿੱਚ ਮੁੰਡੇ ਕੋਲੋਂ ਸਮਾਨ ਇੱਦਾਂ ਖਿਲਾਰ ਦਿੱਤਾ ਉਹਨੇ। ਜਦੋਂ ਉਹਨੂੰ ਸੱਦਿਆ ਤਾਂ ਉਹ ਕਹਿੰਦਾ ਨਹੀਂ ਮੈਂ ਤਾਂ ਡੈਡੀ ਇਕੱਠਾ ਕਰਕੇ ਰੱਖਿਆ, ਮੈਂ ਤਾਂ ਕੁਛ ਕੀਤਾ ਹੀ ਨਹੀਂ ਇਹਨੂੰ। ਫਿਰ ਮੈਂ ਡਾਊਟ ਹੋ ਗਿਆ, ਜਦੋਂ ਦੇਖਿਆ ਤਾਂ ਅਲਮਾਰੀ ਦਾ ਜਿਹੜਾ ਲੋਕਰ ਦਾ ਜਿਹੜਾ ਹੈਂਡਲ ਸੀ ਉਹ ਤੋੜਿਆ ਹੋਇਆ ਸੀ।
ਜਾਣੀ ਕਿ ਤੁਸੀਂ ਮੌਕੇ ਤੋਂ ਫੜ ਲਿਆ?
ਨਹੀਂ, ਮੌਕੇ 'ਤੇ ਨਹੀਂ ਫੜਿਆ, ਅੰਦਰ ਵੜਿਆ ਸੀ, ਉੱਪਰ ਦੀ ਕੰਧ ਟੱਪ ਕੇ ਆਪੇ ਦੱਸਦਾ ਇਹ, ਅਤੇ ਉੱਪਰ ਦੀ ਮੋਂਟੀ ਦੀ ਗੇਟ ਖੋਲ੍ਹ ਕੇ ਕੰਧ ਟੱਪ ਕੇ ਬਾਹਰ ਆ ਗਿਆ ਦੂਜੇ ਪਾਸੇ ਨੂੰ, ਕਿਰਾਏਦਾਰਾਂ ਦੇ ਪਾਸੇ ਨੂੰ ਛਾਲ ਮਾਰ ਕੇ ਬਾਹਰ ਨਿਕਲਿਆ। ਉੱਧਰੋਂ ਕੁੜੀਆਂ ਨੇ ਦੇਖਿਆ ਇਹਨੂੰ ਬਾਹਰ ਨਿਕਲਦੇ ਨੂੰ, ਵਾਲੀ ਟੀ ਸ਼ਰਟ ਵਾਲਾ ਤੁਰਿਆ ਜਾਂਦਾ ਬੰਦਾ। ਫਿਰ ਸਾਨੂੰ ਸ਼ੱਕ ਪੈ ਗਿਆ, ਸ਼ੱਕ ਦੇ ਤੌਰ 'ਤੇ ਇਹਨੂੰ ਜਾ ਕੇ ਫੜ ਲਿਆ ਤਾਂ ਇਹ ਮੰਨ ਗਿਆ ਸਭ ਕੁਛ ਹੁਣ ਜਦੋਂ ਇਹ ਦੋ ਦੋ ਬੱਚਿਆਂ ਨੇ ਬੁਲਾਈਆਂ ਤਾਂ।
ਠੀਕ ਹੈ, ਕੋਈ ਬਰਾਮਦ ਵੀ ਹੋਇਆ ਇਹਦੇ ਕੋਲ?
ਨਹੀਂ, ਬਰਾਮਦ ਕੋਈ ਨਹੀਂ, ਤਾਂ ਘੜੀ ਇੱਕ ਮੈਨੂੰ ਲੱਗਦਾ ਮਿਸ ਹੋਈ ਆ, ਇਹ ਮੰਨਦਾ ਨਹੀਂ ਹੈ ਤਾਂ ਹੁਣ ਕੀ ਕਰ ਸਕਦੇ ਹਾਂ।
ਹਾਂਜੀ, ਕੀਤਾ ਜੀ। ਇੱਕ ਇਹ ਸੰਦੀਪ ਨਾਮ ਦਾ ਚੋਰ ਆ, ਸੰਦੀਪ ਮੁਹੰਮਦ ਨਾਮ ਦਾ ਚੋਰ ਆ। ਇਹਦੀ ਉਮਰ ਕਰੀਬ ਹੋਣੀ ਆ ਕੋਈ 22-23 ਸਾਲ ਦੇ ਲਗਭਗ। ਹਾਂਜੀ, ਤੇ ਇਹਨੂੰ ਲੈ ਚੱਲੇ ਆ ਜੀ ਮਹੱਲੇ ਵਾਲਿਆਂ ਦੀ ਮਦਦ ਦੇ ਨਾਲ, ਮਹੱਲੇ ਵਾਲਿਆਂ ਨੇ ਫੜਿਆ, ਇਹਨਾਂ ਦੀ ਮਦਦ ਦੇ ਨਾਲ ਅਸੀਂ ਜੋ ਵੀ ਇਹ 'ਤੇ ਕਾਨੂੰਨੀ ਕਾਰਵਾਈ ਬਣਦੀ ਹੈ ਜੀ, ਉਹ ਜ਼ਰੂਰ ਕਰਾਂਗੇ।
ਇੱਕ ਸਰ, ਇਹ ਆਪਣੇ ਮੂੰਹੋਂ ਦੱਸ ਰਿਹਾ ਵੀ ਮੈਂ ਨਸ਼ੇ ਦਾ ਆਦੀ ਹਾਂ, ਵੀ ਸਿਵਲ ਹਸਪਤਾਲ ਦੇ ਬਾਹਰ ਮੈਨੂੰ ਨਸ਼ਾ ਵੇਚਣ ਵਾਲੀਆਂ ਗੋਲੀਆਂ ਮਿਲਦੀਆਂ ਤੇ ਇੱਕ ਤਲਵੰਡੀ ਤੋਂ ਨਸ਼ਾ ਲੈ ਕੇ ਆਉਂਦਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਉਹ ਵੀ ਇਹਦੀ ਤਫਤੀਸ਼ ਅਮਲ ਵਿੱਚ ਲਿਆਵਾਂਗੇ। ਜੋ ਵੀ ਇਹਦੇ ਕੋਲ ਰਿਕਵਰ ਹੋਏਗਾ, ਜੋ ਵੀ ਦੋਸ਼ੀ ਪਾਏ ਗਏ, ਉਹਨਾਂ ਨੂੰ ਜ਼ਰੂਰ ਨਾਮਜ਼ਦ ਕੀਤਾ ਜਾਵੇਗਾ।